ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਫਿਰ ਅਸੀਂ ਸਲੋਕ ਸਹਸਕ੍ਰਿਤੀ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਜੀ ਨੇ ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਜੋ ਸਹਸਕ੍ਰਿਤੀ ਬਾਣੀ ਉਚਾਰਨ ਕੀਤੀ ਹੈ, ਲਿਖੀ ਗਈ ਹੈ, ਉਸ ਬਾਣੀ ਦੇ ਕੁਝ ਔਖੇ ਸ਼ਬਦਾਂ ਦਾ ਸ਼ੁੱਧ ਉਚਾਰਨ ਕਿਵੇਂ ਕਰਨਾ ਹੈ, ਉਸ ਬਾਰੇ ਜਾਣਕਾਰੀ ਲਵਾਂਗੇ। ਆਪ ਜੀ ਨਾਲ 10-10 ਸ਼ਬਦ ਅਸੀਂ ਸਹਸਕ੍ਰਿਤੀ ਦੇ ਔਖੇ ਸ਼ਬਦ ਲੈ ਕੇ ਉਹਨਾਂ ਦਾ ਸ਼ੁੱਧ ਉਚਾਰਨ ਆਪ ਜੀ ਨੂੰ ਕਰਨਾ ਦੱਸ ਰਹੇ ਹਾਂ। ਸੋ ਆਓ ਸਲੋਕ ਸਹਸਕ੍ਰਿਤੀ ਬਾਣੀ ਦੇ ਔਖੇ ਸ਼ਬਦਾਂ ਦਾ ਸ਼ੁੱਧ ਉਚਾਰਨ ਕਰਨਾ ਸਿੱਖੀਏ ਕਿ ਕਿਵੇਂ ਇਹਨਾਂ ਬਾਣੀਆਂ ਦੇ ਔਖੇ ਸ਼ਬਦਾਂ ਦਾ ਸ਼ੁੱਧ ਉਚਾਰਨ ਕਿਵੇਂ ਹੁੰਦਾ ਹੈ। ਸੋ ਸਭ ਤੋਂ ਪਹਿਲਾਂ ਇੱਥੇ ਆਪ ਜੀ ਜੋ ਸ਼ਬਦ ਦੇਖ ਰਹੇ ਹੋ, ਦੱਦਾ ਯਈਏ ਨੂੰ ਕੰਨਾ ਲੱਲਾ। ਸੋ ਇਸ ਦਾ ਜੋ ਸ਼ੁੱਧ ਉਚਾਰਨ ਹੋਵੇਗਾ, ਦੱਦਾ ਈੜੀ ਨੂੰ ਸਿਹਾਰੀ, ਅੱਗੇ ਐੜੇ ਨੂੰ ਕੰਨਾ ਲੱਲਾ। ਸੋ ਇਹ ਇਸ ਦਾ ਸ਼ੁੱਧ ਉਚਾਰਨ ਹੈ ਦਇਆਲ। ਦਇਆਲ ਨਾਲ ਉਚਾਰਨ ਕਰਨਾ ਹੈ। ਕਈ ਇਸ ਦਾ ਉਚਾਰਨ ਦੱਦੇ ਨੂੰ ਸਿਹਾਰੀ ਦਿਆਲ ਉਚਾਰਨ ਕਰ ਦਿੰਦੇ ਨੇ, ਉਹ ਗਲਤ ਉਚਾਰਨ ਹੈ। ਦੱਦਾ ਮੁਕਤਾ ਹੈ ਤਾਂ ਦੱਦਾ ਮੁਕਤਾ ਹੀ ਉਚਾਰਨ ਕਰਨਾ ਹੈ। ਅੱਗੇ ਯਈਆ ਦਾ ਉਚਾਰਨ ਕਿਵੇਂ ਹੋਵੇਗਾ? ਈੜੀ ਨੂੰ ਸਿਹਾਰੀ ਲੱਗ ਕੇ ਐੜੇ ਨੂੰ ਕੰਨਾ ਲੱਲਾ, ਦਇਆਲ ਉਚਾਰਨ ਕਰਨਾ ਹੈ, ਨਾ ਕਿ ਦਿਆਲ ਦੇ ਵਿੱਚ ਅਗਰ ਅਸੀਂ ਦੱਦੇ ਨੂੰ ਸਿਹਾਰੀ ਦੇ ਨਾਲ ਕਰਾਂਗੇ ਤਾਂ ਗਲਤ ਉਚਾਰਨ ਹੋਵੇਗਾ। ਇਸ ਗੱਲ ਦਾ ਖਾਸ ਧਿਆਨ ਰੱਖਣਾ ਹੈ। ਸੋ ਇਸ ਦਾ ਉਚਾਰਨ ਦਿਆਲ ਕਰਨਾ ਹੈ। ਅਗਲਾ ਜੋ ਸ਼ਬਦ ਦੇਖ ਰਹੇ ਹੋ, ਮੰਮੇ ਨੂੰ ਕੰਨਾ, ਨੰਨੇ ਨੂੰ ਔਂਕੜ, ਖੱਖੇ ਨੂੰ ਟਿੱਪੀ, ਖੱਖੇ ਦੇ ਪੈਰ 'ਚ ਯਈਆ ਲੱਗਿਆ ਹੋਇਆ ਹੈ। ਸੋ ਇਸ ਦਾ ਸ਼ੁੱਧ ਉਚਾਰਨ ਕਿਵੇਂ ਕਰਨਾ ਹੈ? ਮੰਮੇ ਨੂੰ ਕੰਨਾ ਮਾ, ਨੰਨੇ ਨੂੰ ਔਂਕੜ ਨੁ। ਅੱਗੇ ਜੋ ਅੱਧਾ ਯਈਆ ਲੱਗਿਆ ਹੈ, ਇਸ ਨੇ ਕੀ ਕਰਨਾ ਹੈ? ਖੱਖੇ ਨੂੰ ਸਿਹਾਰੀ ਲੱਗੇਗੀ, ਮਾਨੁਖਿ। ਅੱਗੇ ਐੜੇ ਨੂੰ ਜੋ ਖੱਖੇ ਨੂੰ ਟਿੱਪੀ ਹੈ, ਉਹ ਐੜੇ ਨੂੰ ਟਿੱਪੀ ਲੱਗੇਗੀ। ਮਾਨੁਖਿਅੰ ਉਚਾਰਨ ਕਰਨਾ ਹੈ, ਮਾਨੁਖਿਅੰ। ਸੋ ਇਸ ਦਾ ਸ਼ੁੱਧ ਉਚਾਰਨ ਮੰਮੇ ਨੂੰ ਕੰਨਾ, ਨੰਨੇ ਨੂੰ ਔਂਕੜ, ਖੱਖੇ ਨੂੰ ਟਿੱਪੀ ਜੋ ਲੱਗੀ ਹੈ ਪੈਰ 'ਚ ਯਈਆ, ਯਈਏ ਨੇ ਕੀ ਕੀਤਾ? ਖੱਖੇ ਨੂੰ ਸਿਹਾਰੀ ਲਗਾਈ ਹੈ। ਅੱਗੇ ਐੜਾ ਅੱਖਰ ਪ੍ਰਗਟ ਕਰਕੇ ਐੜੇ ਨੂੰ ਟਿੱਪੀ ਲੱਗੀ ਹੈ, ਜੋ ਖੱਖੇ ਨੂੰ ਟਿੱਪੀ ਸੀ, ਇਸ ਦਾ ਸ਼ੁੱਧ ਉਚਾਰਨ ਹੈ ਮਾਨੁਖਿਅੰ। ਐੜੇ ਨੂੰ ਟਿੱਪੀ ਅੰ ਦੇ ਨਾਲ ਉਚਾਰਨ ਕਰਨਾ ਹੈ, ਮਾਨੁਖਿਅੰ।
ਸੋ ਅਗਲਾ ਜੋ ਸ਼ਬਦ ਹੈ, ਤੁਸੀਂ ਦੇਖ ਰਹੇ ਹੋ, ਜੱਜਾ ਗੱਗਾ ਦੱਦੇ ਨੂੰ ਬਿਹਾਰੀ ਸੱਸਾ ਰਾਰਾ, ਸੱਸੇ ਦੇ ਪੈਰ 'ਚ ਇੱਥੇ ਅੱਧਾ ਵਾਵਾ ਹੈ। ਸੋ ਇਸ ਦਾ ਉਚਾਰਨ ਕਈ ਜਗਦੀਸ਼ਵਰ ਕਰ ਦਿੰਦੇ ਨੇ, ਜਗਦੀਸ਼ਵਰ, ਪਰ ਇਸ ਦਾ ਜੋ ਸ਼ੁੱਧ ਉਚਾਰਨ ਉਹ ਕਿਵੇਂ ਕਰਨਾ ਹੈ? ਜੱਜਾ ਗੱਗਾ ਦੱਦੇ ਨੂੰ ਬਿਹਾਰੀ ਦੀ, ਅੱਗੇ ਜੋ ਸੱਸੇ ਦੇ ਪੈਰ 'ਚ ਅੱਧਾ ਵਾਵਾ ਸੀ, ਉਸਨੇ ਕੀ ਕਰਨਾ ਹੈ? ਸੱਸੇ ਨੂੰ ਔਂਕੜ ਲੱਗੇਗੀ, ਅੱਗੇ ਐੜਾ ਅੱਖਰ ਪ੍ਰਗਟ ਕਰਕੇ ਰਾਰਾ, ਜਗਦੀਸ਼ਵਰ ਉਚਾਰਨ ਕਰਨਾ ਹੈ। ਜਗਦੀਸ਼ਵਰ। ਜੱਜਾ ਮੁਕਤਾ ਜ, ਗੱਗਾ ਮੁਕਤਾ ਗ, ਦੱਦੇ ਨੂੰ ਬਿਹਾਰੀ ਦੀ, ਸੱਸੇ ਨੂੰ ਔਂਕੜ ਸੋ, ਐੜਾ ਮੁਕਤਾ ਅ, ਰਾਰਾ ਮੁਕਤਾ ਰ, ਜਗਦੀਸ਼ਵਰ। ਜਗਦੀਸ਼ਵਰ ਉਚਾਰਨ ਕਰਨਾ ਹੈ, ਨਾ ਕਿ ਜਗਦੀਸ਼ਵਰ। ਵਰ ਨਾਲ ਉਚਾਰਨ ਕਰਾਂਗੇ ਵਾਵੇ ਨਾਲ, ਤਾਂ ਇਸ ਦਾ ਗਲਤ ਉਚਾਰਨ ਹੋਵੇਗਾ। ਜਗਦੀਸ਼ਵਰ ਉਚਾਰਨ ਕਰਨਾ ਹੈ। ਸੋ ਅਗਲਾ ਜੋ ਸ਼ਬਦ ਹੈ, ਸੱਸਾ ਮੰਮਾ ਜੱਜਾ ਯਈਏ ਨੂੰ ਕੰਨਾ। ਸੋ ਇਸ ਦਾ ਜੋ ਸ਼ੁੱਧ ਉਚਾਰਨ ਹੈ, ਉਹ ਹੈ ਸੱਸਾ ਮੰਮੇ ਉੱਤੇ ਇੱਥੇ ਅੱਧਕ ਲਗਾ ਕੇ ਇਸ ਦਾ ਉਚਾਰਨ ਕਰਨਾ ਹੈ, ਸਮ। ਅੱਗੇ ਜੱਜੇ ਨੂੰ ਸਿਹਾਰੀ, ਐੜੇ ਨੂੰ ਕੰਨਾ, ਸਮੱਝਿਆ ਉਚਾਰਨ ਕਰਨਾ ਹੈ। ਸਮੱਝਿਆ, ਭਰ ਕੇ ਬੋਲਣਾ ਹੈ, ਅੱਧਕ ਲਗਾ ਕੇ ਉਚਾਰਨ ਹੋਵੇਗਾ, ਸਮੱਝਿਆ। ਸੋ ਇਸ ਦਾ ਜੋ ਸ਼ੁੱਧ ਉਚਾਰਨ ਹੈ, ਸੱਸਾ ਮੰਮੇ ਉੱਤੇ ਅੱਧਕ, ਸਮੱਝਿਆ ਉਚਾਰਨ ਕਰਨਾ ਹੈ। ਜੇ ਅਗਰ ਅਸੀਂ ਇਸ ਨੂੰ ਪੋਲਾ ਬੋਲਾਂਗੇ ਸਮੱਝਿਆ, ਤਾਂ ਗਲਤ ਉਚਾਰਨ ਹੋਵੇਗਾ, ਸਮੱਝਿਆ। ਸੋ ਅਗਲਾ ਜੋ ਸ਼ਬਦ ਹੈ, ਬੱਬੇ ਨੂੰ ਬਿਹਾਰੀ, ਗੱਗੇ ਨੂੰ ਕੰਨਾ, ਗੱਗੇ ਦੇ ਪੈਰ 'ਚ ਯਈਆ ਵੀ ਆ, ਪੱਪੇ ਨੂੰ ਸਿਹਾਰੀ, ਪੱਪੇ ਦੇ ਪੈਰ 'ਚ ਵੀ ਅੱਧਾ ਤੱਤਾ ਲੱਗਿਆ ਹੈ। ਸੋ ਇਸ ਦਾ ਕਿਵੇਂ ਸ਼ੁੱਧ ਉਚਾਰਨ ਹੋਵੇਗਾ? ਬੱਬੇ ਨੂੰ ਸਿਹਾਰੀ ਹੀ ਲੱਗੇਗੀ। ਸੋ ਜੋ ਇੱਥੇ ਗੱਗਾ ਏ ਇੱਥੇ, ਸੋ ਇਹਦਾ ਸ਼ੁੱਧ ਉਚਾਰਨ ਕਿਵੇਂ ਹੋਵੇਗਾ? ਬੱਬੇ ਨੂੰ ਸਿਹਾਰੀ, ਇੱਥੇ ਯਈਏ ਨੇ ਕੀ ਕੀਤਾ ਹੈ? ਗੱਗੇ ਨੂੰ ਸਿਹਾਰੀ ਲਗਾ ਕੇ ਜੋ ਕੰਨਾ ਸੀ ਉਹ ਐੜੇ ਨੂੰ ਲੱਗੇਗਾ। ਅੱਗੇ ਪੱਪੇ ਨੂੰ ਸਿਹਾਰੀ ਲਗਾ ਕੇ ਤੱਤੇ ਦੀ ਜੋ ਆਵਾਜ਼ ਹੈ ਉਹ ਬਿਲਕੁਲ ਹੀ ਨਾ ਮਾਤਰ, ਪੂਰੀ ਆਵਾਜ਼ ਨਹੀਂ ਦੇਣੀ ਹੈ, ਕਿਉਂਕਿ ਤੱਤਾ ਅੱਧਾ ਲੱਗਿਆ ਹੈ। ਇਹਦਾ ਸ਼ੁੱਧ ਉਚਾਰਨ ਹੋਵੇਗਾ ਵਿਗਿਆਪਤ। ਵਿਗਿਆਪਤ ਬੋਲਣਾ ਹੈ, ਵਿਗਿਆਪਤ। ਜੋ ਸਿਹਾਰੀ ਤੱਤੇ ਨੂੰ ਉਚਾਰਨ ਨਹੀਂ ਕਰਨੀ, ਵਿਗਿਆਪਤ ਉਚਾਰਨ ਕਰਨਾ ਹੈ, ਵਿਗਿਆਪਤ।
ਸੋ ਇਸੇ ਤਰ੍ਹਾਂ ਹੀ ਜੋ ਅਗਲਾ ਸ਼ਬਦ ਹੈ ਇਸ ਦੇ ਨਾਲ ਦਾ ਹੀ, ਬੱਬੇ ਨੂੰ ਸਿਹਾਰੀ, ਇੱਥੇ ਸੱਸਾ ਹੈ, ਸੱਸੇ ਦੇ ਪੈਰ 'ਚ ਅੱਧਾ ਤੱਤਾ ਲੱਗਿਆ, ਤੱਤੇ ਨੂੰ ਬਿਹਾਰੀ ਵੀ ਆ, ਰਾਰਾ ਨੰਨਾ ਹਾਹਾ। ਸੋ ਇਸ ਦਾ ਉਚਾਰਨ ਕਿਵੇਂ ਕਰਨਾ ਹੈ? ਬੱਬੇ ਨੂੰ ਸਿਹਾਰੀ ਬੇ, ਅੱਗੇ ਜੋ ਸੱਸੇ ਦੇ ਪੈਰ 'ਚ ਅੱਧਾ ਤੱਤਾ, ਇਹ ਸੇ ਬਿਹਾਰੀ ਜੋ ਸੱਸੇ ਨੂੰ ਲੱਗੀ, ਇਹ ਤੱਤੇ ਨੂੰ ਉਚਾਰਨ ਹੋਵੇਗੀ। ਬਿਸਤੀਰਨਹਿ। ਸੋ ਇਸ ਦਾ ਉਚਾਰਨ ਬੱਬੇ ਨੂੰ ਸਿਹਾਰੀ ਬੇ, ਸੱਸਾ ਮੁਕਤਾ ਸ, ਬਿਸਤੀਰਨਹਿ, ਬਿਸਤੀਰਨਹਿ ਉਚਾਰਨ ਕਰਨਾ ਹੈ, ਬਿਸਤੀਰਨਹਿ। ਜੇ ਅਸੀਂ ਬੱਬਾ ਸੱਸੇ ਨੂੰ ਬਿਹਾਰੀ ਬੈਸੀਤਰਨਹਿ ਉਚਾਰਨ ਕਰਾਂਗੇ ਤਾਂ ਗਲਤ ਉਚਾਰਨ ਹੋਵੇਗਾ। ਸੋ ਇੱਥੇ ਸੱਸਾ ਮੁਕਤਾ ਹੀ ਉਚਾਰਨ ਹੋਵੇਗਾ। ਜੋ ਬਿਹਾਰੀ ਲੱਗੀ ਹੈ ਸੱਸੇ ਨੂੰ, ਉਹ ਤੱਤੇ ਨੂੰ ਬਿਹਾਰੀ ਨਾਲ ਉਚਾਰਨ ਹੋਵੇਗੀ। ਬਿਸਤੀਰਨਹਿ ਉਚਾਰਨ ਕਰਨਾ ਹੈ। ਸੋ ਬੱਬੇ ਨੂੰ ਸਿਹਾਰੀ ਸੱਸਾ ਮੁਕਤਾ ਹੀ ਉਚਾਰਨ ਹੋਵੇਗਾ। ਜੋ ਸੱਸੇ ਨੂੰ ਬਿਹਾਰੀ ਲੱਗੀ ਸੀ, ਉਹ ਤੱਤੇ ਨੂੰ ਲੱਗੇਗੀ। ਬਿਸਤੀਰਨਹਿ ਉਚਾਰਨ ਕਰਨਾ ਹੈ, ਬਿਸਤੀਰਨਹਿ। ਸੋ ਇਸੇ ਤਰ੍ਹਾਂ ਹੀ ਜੋ ਅਗਲਾ ਜੋ ਸ਼ਬਦ ਹੈ, ਸੱਸੇ ਦੇ ਪੈਰ ਦੇ ਵਿੱਚ ਅੱਧਾ ਵਾਵਾ ਹੈ, ਸੱਸਾ ਤੱਤਾ। ਸੋ ਇਸ ਦਾ ਉਚਾਰਨ ਕਿਵੇਂ ਕਰਨਾ ਹੈ? ਸੱਸੇ ਦੇ ਪੈਰ 'ਚ ਵਾਵਾ ਸੀ, ਉਹ ਔਂਕੜ ਲੱਗ ਕੇ ਅੱਗੇ ਐੜਾ ਅੱਖਰ ਪ੍ਰਗਟ ਹੋ ਕੇ ਫਿਰ ਸੱਸਾ ਥੱਥਾ, ਸੁਅਸਤ ਉਚਾਰਨ ਕਰਨਾ ਹੈ। ਇਸ ਦਾ ਉਚਾਰਨ ਕਿਵੇਂ ਕਰਨਾ ਹੈ? ਸੁਅਸਤ, ਸੁਅਸਤ ਉਚਾਰਨ ਕਰਨਾ ਹੈ, ਸੁਅਸਤ, ਨਾ ਕਿ ਸਵਸਤ ਕਰਾਂਗੇ, ਗਲਤ ਉਚਾਰਨ ਹੋਵੇਗਾ। ਸੱਸਾ ਵਾਵਾ ਸੱਸਾ ਥੱਥਾ, ਸਵਸਤ ਉਚਾਰਨ ਨਹੀਂ ਕਰਨਾ, ਸੁਅਸਤ ਉਚਾਰਨ ਕਰਨਾ ਹੈ, ਸੁਅਸਤ। ਸੁਅਸਤ ਉਚਾਰਨ ਇਸ ਦਾ। ਸੱਸੇ ਨੂੰ ਔਂਕੜ, ਜੋ ਵਾਵਾ ਸੀ, ਇਸ ਨੇ ਪਹਿਲੇ ਸੱਸੇ ਨੂੰ ਔਂਕੜ ਲਗਾ ਕੇ ਅੱਗੇ ਐੜਾ ਅੱਖਰ ਪ੍ਰਗਟ ਕੀਤਾ ਹੈ, ਫਿਰ ਸੱਸਾ ਥੱਥਾ, ਸੁਅਸਤ ਉਚਾਰਨ ਕਰਨਾ ਹੈ। ਅਗਲਾ ਜੋ ਸ਼ਬਦ ਹੈ, ਨੰਨਾ ਖੱਖੇ ਨੂੰ, ਖੱਖੇ ਦੇ ਪੈਰ 'ਚ ਅੱਧਾ ਯਈਆ ਤੱਤਾ, ਤੱਤੇ ਦੇ ਪੈਰ 'ਚ ਰਾਰਾ। ਸੋ ਇਸ ਦਾ ਉਚਾਰਨ ਕਿਵੇਂ ਕਰਨਾ ਹੈ? ਨੰਨਾ ਖੱਖੇ ਨੂੰ ਸਿਹਾਰੀ, ਯਈਏ ਨੇ ਕੀ ਕਰਨਾ ਹੈ? ਯਈਏ ਨੇ ਖੱਖੇ ਨੂੰ ਸਿਹਾਰੀ ਲਗਾ ਕੇ ਅੱਗੇ ਐੜਾ ਅੱਖਰ ਪ੍ਰਗਟ ਕਰੇਗਾ, ਅੱਗੇ ਤੱਤਾ, ਤੱਤੇ ਦੇ ਪੈਰ 'ਚ ਰਾਰਾ, ਨਖਿਅੱਤਰ ਉਚਾਰਨ ਕਰਨਾ ਹੈ, ਨਖਿਅੱਤਰ, ਨਾ ਕਿ ਨਖੱਤਰ ਕਰਾਂਗੇ, ਗਲਤ ਉਚਾਰਨ ਹੋਵੇਗਾ। ਨਖੱਤਰ ਉਚਾਰਨ ਬਿਲਕੁਲ ਨਹੀਂ ਕਰਨਾ ਹੈ। ਇਸ ਦਾ ਸ਼ੁੱਧ ਉਚਾਰਨ ਨੰਨਾ ਖੱਖੇ ਨੂੰ ਸਿਹਾਰੀ, ਐੜਾ ਤੱਤਾ, ਪੈਰ 'ਚ ਰਾਰਾ, ਨਖਿਅੱਤਰ।
ਨਖੱਤਰ ਉਚਾਰਨ ਕਰਨਾ ਹੈ, ਨਾ ਕਿ ਨਖੱਤਰ। ਨਖੱਤਰ ਕਰਾਂਗੇ, ਗਲਤ ਉਚਾਰਨ ਹੋਵੇਗਾ। ਸੋ ਅਗਲਾ ਜੋ ਸ਼ਬਦ ਹੈ, ਤੱਤੇ ਨੂੰ ਹੋੜਾ ਤੋ, ਯਈਆ ਨਾਣਾ ਹਾਹਾ। ਸੋ ਇਸ ਦਾ ਉਚਾਰਨ ਸ਼ੁੱਧ ਕਿਵੇਂ ਕਰਨਾ ਹੈ? ਤੱਤੇ ਨੂੰ ਹੋੜਾ ਤੋ, ਅੱਗੇ ਈੜੀ ਨੂੰ ਸਿਹਾਰੀ ਏ, ਅੱਗੇ ਐੜਾ ਨਾਣਾ ਹਾਹਾ। ਤੋਏ ਆਣਾ ਹੈ, ਉਚਾਰਨ ਕਰਨਾ ਹੈ। ਤੱਤੇ ਨੂੰ ਹੋੜਾ ਤੋ, ਈੜੀ ਨੂੰ ਸਿਹਾਰੀ ਏ, ਐੜਾ ਮੁਕਤਾ ਅ, ਨਾਣਾ ਮੁਕਤਾ ਣ, ਅੱਗੇ ਹਾਹਾ। ਤੋਏ ਆਣਾ ਹੈ, ਉਚਾਰਨ ਕਰਨਾ ਹੈ, ਤੋਏ ਆਣਾ ਹੈ। ਤੋਏ ਆਣਾ ਹੈ ਉਚਾਰਨ, ਇਸ ਦਾ ਸ਼ੁੱਧ ਉਚਾਰਨ ਹੋਵੇਗਾ। ਤੋ, ਤੱਤੇ ਨੂੰ ਹੋੜਾ ਤੋ, ਈੜੀ ਸਿਹਾਰੀ ਏ, ਐੜਾ ਮੁਕਤਾ ਅ। ਸੋ ਅਗਲਾ ਜੋ ਸ਼ਬਦ ਹੈ, ਸੱਸਾ ਪੈਰ 'ਚ ਅੱਧਾ ਵਾਵਾ ਛੱਛਾ। ਸੋ ਕਈ ਇਸ ਨੂੰ ਸ਼ਵਸ਼ ਉਚਾਰਨ ਕਰ ਦਿੰਦੇ ਨੇ, ਜੋ ਕਿ ਗਲਤ ਉਚਾਰਨ ਹੈ। ਇਸ ਦਾ ਸ਼ੁੱਧ ਉਚਾਰਨ ਕਿਵੇਂ ਕਰਨਾ ਹੈ? ਜੋ ਅੱਧਾ ਵਾਵਾ ਲੱਗਿਆ ਹੈ, ਇਸ ਨੇ ਸੱਸੇ ਨੂੰ ਔਂਕੜ ਲਗਾ ਕੇ ਅੱਗੇ ਐੜਾ ਅੱਖਰ ਪ੍ਰਗਟ ਹੋਏਗਾ, ਐੜੇ ਨੂੰ ਅਧਕ ਲਗਾ ਕੇ ਫਿਰ ਛੱਛਾ ਉਚਾਰਨ ਕਰਨਾ ਹੈ। ਸੋ ਇਸ ਦਾ ਸ਼ੁੱਧ ਉਚਾਰਨ ਹੈ ਸਵੱਛ। ਇਸ ਨੂੰ ਭਰ ਕੇ ਬੋਲਣਾ ਹੈ, ਸਵੱਛ ਉਚਾਰਨ ਕਰਨਾ ਹੈ, ਸਵੱਛ। ਸੱਸੇ ਨੂੰ ਔਂਕੜ ਸੋ, ਐੜਾ ਉੱਤੇ ਅਧਕ ਅ, ਛੱਛਾ, ਸਵੱਛ। ਸਵੱਛ ਇਸ ਦਾ ਸ਼ੁੱਧ ਉਚਾਰਨ ਹੈ, ਨਾ ਕਿ ਸਵੱਛ। ਸਵੱਛ ਨਹੀਂ ਬੋਲਣਾ, ਸਵੱਛ ਉਚਾਰਨ ਕਰਨਾ ਹੈ। ਸੋ ਇਹ ਸਨ ਸਲੋਕ ਸਹਸਕ੍ਰਿਤੀ ਬਾਣੀ ਦੇ ਕੁਝ ਔਖੇ ਸ਼ਬਦਾਂ ਦਾ ਸ਼ੁੱਧ ਉਚਾਰਨ ਕਿਵੇਂ ਕਰਨਾ ਹੈ। ਸੋ ਬਾਕੀ ਜੋ ਬਾਣੀ ਦੇ ਔਖੇ ਸ਼ਬਦ ਰਹਿੰਦੇ ਨੇ, ਉਹਨਾਂ ਦਾ ਵੀ ਆਪ ਜੀ ਨੂੰ ਸ਼ੁੱਧ ਉਚਾਰਨ ਬਾਰੇ ਜਾਣਕਾਰੀ ਦਿੱਤੀ ਜਾਵੇਗੀ। ਸੋ ਆਓ ਇੱਕ ਵਾਰ ਫਿਰ ਤੋਂ ਨਿਗਾਹ ਮਾਰ ਲਈਏ। ਇੱਥੇ ਦੱਦਾ ਯੇ ਨੂੰ ਕੰਨਾ ਲੱਲਾ ਦਾ ਉਚਾਰਨ, ਦੱਦਾ ਈੜੀ ਨੂੰ ਸਿਹਾਰੀ, ਐੜੇ ਨੂੰ ਕੰਨਾ ਲੱਲਾ, ਦਿਆਲ ਦੇ ਨਾਲ ਉਚਾਰਨ ਕਰਨਾ ਹੈ। ਅਗਲਾ ਜੋ ਸ਼ਬਦ ਹੈ, ਮੰਮੇ ਨੂੰ ਕੰਨਾ, ਨੰਨੇ ਨੂੰ ਔਂਕੜ, ਇੱਥੇ ਖੱਖੇ ਨੂੰ ਟਿੱਪੀ ਪੈਰ 'ਚ ਯਈਆ ਵੀ ਹੈ, ਮਾਨੁਖਿਅੰ ਉਚਾਰਨ ਕਰਨਾ ਹੈ, ਮਾਨੁਖਿਅੰ। ਅੱਗੇ ਜੱਜਾ ਗੱਗਾ ਦੱਦੇ ਨੂੰ ਬਿਹਾਰੀ ਦੀ, ਸੱਸੇ ਦੇ ਪੈਰ 'ਚ ਅੱਧਾ ਵਾਵਾ ਰਾਰਾ, ਜਗਦੀਸ਼ਵਰ ਨਹੀਂ ਉਚਾਰਨ ਕਰਨਾ, ਇਸ ਦਾ ਸ਼ੁੱਧ ਉਚਾਰਨ ਹੋਵੇਗਾ ਜਗਦੀਸ਼ਵਰ, ਜਗਦੀਸ਼ਵਰ ਉਚਾਰਨ ਕਰਨਾ ਹੈ। ਅਗਲਾ ਜੋ ਸ਼ਬਦ ਹੈ ਸਮਝਿਆ, ਸੱਸਾ ਮੰਮੇ ਉੱਤੇ ਅੱਧਕ, ਜੱਜੇ ਨੂੰ ਸਿਹਾਰੀ, ਐੜੇ ਨੂੰ ਕੰਨਾ, ਸਮਝਿਆ ਉਚਾਰਨ ਕਰਨਾ ਹੈ, ਭਰ ਕੇ ਬੋਲਣਾ ਹੈ। ਅਗਲਾ ਜੋ ਸ਼ਬਦ ਹੈ, ਬੱਬੇ ਨੂੰ ਬਿਹਾਰੀ, ਗੱਗੇ ਨੂੰ ਕੰਨਾ, ਪੈਰ 'ਚ ਯਈਆ ਵੀ ਆ, ਪੱਪੇ ਨੂੰ ਸਿਹਾਰੀ, ਤੱਤਾ ਵੀ ਆ, ਵਿਗਿਆਪਤ ਉਚਾਰਨ ਕਰਨਾ ਹੈ, ਵਿਗਿਆਪਤ। ਸੋ ਇਸੇ ਤਰ੍ਹਾਂ ਹੀ ਜੋ ਅਗਲਾ ਸ਼ਬਦ ਹੈ, ਇੱਥੇ ਜੋ ਸੱਸੇ ਦੇ ਪੈਰ 'ਚ ਤੱਤਾ, ਸੱਸੇ ਨੂੰ ਬਿਹਾਰੀ ਵੀ ਹੈ, ਤੱਤੇ ਨੂੰ ਬਿਹਾਰੀ ਦੇ ਨਾਲ ਉਚਾਰਨ ਕਰਨਾ ਹੈ, ਵਿਸਤੀਰਨਹ ਉਚਾਰਨ ਕਰਨਾ ਹੈ, ਵਿਸਤੀਰਨਹ। ਸੋ ਅਗਲਾ ਜੋ ਸ਼ਬਦ ਹੈ, ਸੱਸੇ ਦੇ ਪੈਰ 'ਚ ਅੱਧਾ ਵਾਵਾ ਸੱਸਾ ਥੱਥਾ, ਇਸ ਦਾ ਵੀ ਉਚਾਰਨ ਸਵਸਤ ਉਚਾਰਨ ਕਰਨਾ ਹੈ, ਐੜੇ ਦੇ ਨਾਲ ਉਚਾਰਨ ਕਰਨਾ ਹੈ, ਸਵਸਤ। ਇਸੇ ਤਰ੍ਹਾਂ ਹੀ ਅਗਲਾ ਸ਼ਬਦ ਹੈ ਨਖਿਅੱਤਰ, ਨਖਿਅੱਤਰ। ਜੋ ਖੱਖੇ ਦੇ ਪੈਰ 'ਚ ਅੱਧਾ ਯਈਆ ਹੈ, ਇਸ ਨੇ ਕੀ ਕੀਤਾ? ਖੱਖੇ ਨੂੰ ਸਿਹਾਰੀ ਲਗਾ ਕੇ ਅੱਗੇ ਐੜਾ ਅੱਖਰ ਪ੍ਰਗਟ ਕੀਤਾ ਹੈ, ਨਖਿਅੱਤਰ ਇਸ ਦਾ ਸ਼ੁੱਧ ਉਚਾਰਨ ਹੈ। ਸੋ ਅਗਲਾ ਜੋ ਸ਼ਬਦ ਹੈ, ਤੱਤੇ ਨੂੰ ਹੋੜਾ ਤੋ, ਯਈਆ ਨਾਣਾ ਹਾਹਾ, ਇਸ ਦਾ ਉਚਾਰਨ ਹੋਵੇਗਾ ਤੱਤੇ ਨੂੰ ਹੋੜਾ ਤੋ, ਈੜੀ ਨੂੰ ਸਿਹਾਰੀ ਏ, ਐੜਾ ਮੁਕਤਾ ਅ, ਨਾਣਾ ਮੁਕਤਾ ੜ, ਹਾਹਾ, ਤੋਇਅਣਹ ਉਚਾਰਨ ਕਰਨਾ ਹੈ। ਸੋ ਇਸੇ ਤਰ੍ਹਾਂ ਹੀ ਅਗਲਾ ਜੋ ਸ਼ਬਦ ਹੈ, ਸੱਸਾ ਪੈਰ 'ਚ ਵਾਵਾ ਛੱਛਾ ਹੈ, ਇਸ ਦਾ ਉਚਾਰਨ ਕਰਨਾ ਹੈ ਸਵੱਛ, ਅੱਧਕ ਲਗਾ ਕੇ ਐੜੇ ਨਾਲ ਉਚਾਰਨ ਹੋਵੇਗਾ, ਸਵੱਛ ਉਚਾਰਨ ਕਰਨਾ ਹੈ। ਸੋ ਇਹ ਸਨ ਸਲੋਕ ਸਹਸਕ੍ਰਿਤੀ ਬਾਣੀ ਦੇ ਕੁਝ ਔਖੇ ਸ਼ਬਦਾਂ ਦਾ ਸ਼ੁੱਧ ਉਚਾਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।